ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਵਿੱਚ ਹੜ੍ਹਾਂ ਨੇ ਫੇਰ ਦਸਤਕ ਦੇ ਦਿੱਤੀ ਹੈ ਤੇ ਮੈਂ ਇਸ ਸਮੇਂ ਸਤਲੁਜ ਦਰਿਆ ਤੇ ਖੜਾ। ਸਤਲੁਜ ਪੰਜਾਬ ਦੇ ਪੰਜਾਂ ਦਰਿਆਵਾਂ ਵਿੱਚੋਂ ਸਭ ਤੋਂ ਵੱਡਾ ਤੇ ਪਵਿੱਤਰ ਦਰਿਆ ਸਤਲੁਜ, ਜਿਹੜਾ ਕਿ ਸਿਰਫ ਤੇ ਸਿਰਫ ਗੰਦੇ ਅਤੇ ਕਾਲੇ ਪਾਣੀ ਕਰਕੇ ਹੁਣ ਜਾਣਿਆ ਜਾਂਦਾ ਸੀ, ਪਰ ਹੜ੍ਹਾਂ ਦਾ ਪਾਣੀ ਆਉਣ ਕਰਕੇ ਜਿਹੜਾ ਹੁਣ ਪਾਣੀ ਦਾ ਪੱਧਰ ਵਧਿਆ ਸੀ ਪਿਛਲੇ ਤਿੰਨ ਦਿਨਾਂ ਤੋਂ, ਅੱਜ ਪਾਣੀ ਦਾ ਪੱਧਰ ਘਟਿਆ ਜ਼ਰੂਰ ਹੈ। ਮੈਂ ਤਾਜ਼ਾ ਹਾਲਾਤਾਂ ਬਾਰੇ ਜੋ ਜਾਣਕਾਰੀ ਦੇ ਦੇਵਾਂ, ਜੋ ਸਾਡੇ ਕੋਲ ਤਾਜ਼ਾ ਹਾਲਾਤ ਹੈ। ਜਿਹੜਾ ਭਾਖੜਾ ਡੈਮ ਹੈ, ਉੱਥੇ ਸੋਲਾਂ ਸੌ ਅੱਸੀ ਫੁੱਟ ਪਾਣੀ ਰੱਖਿਆ ਜਾ ਸਕਦਾ ਹੈ। ਅਤੀ ਜ਼ਰੂਰੀ ਹਾਲਾਤ ਹੋਣ ਤਾਂ ਸੋਲਾਂ ਸੌ ਪਚਾਸੀ ਫੁੱਟ ਰੱਖਿਆ ਜਾ ਸਕਦਾ ਹੈ। ਤੇ ਅੱਜ ਸਵੇਰੇ ਸੋਲਾਂ ਸੌ ਚੌਂਹਠ ਫੁੱਟ ਦੇ ਕਰੀਬ ਪਾਣੀ ਪਹੁੰਚ ਗਿਆ ਸੀ, ਸਿਰਫ ਖਤਰੇ ਨਿਸ਼ਾਨ ਤੋਂ ਪੰਦਰਾਂ ਸੋਲਾਂ ਫੁੱਟ ਰਹਿ ਗਿਆ ਵਾ। ਤੇ ਭਾਖੜਾ ਡੈਮ ਦੇ ਵਿੱਚ ਅੱਜ ਸੱਤ ਸੱਤ ਸੌ ਨੜਿੰਨਵੇਂ ਕਿਊਸਕ ਪਾਣੀ ਆ ਰਿਹਾ ਸੀ ਅਤੇ ਸਤਾਈ ਹਜ਼ਾਰ ਨੌ ਸੌ ਕਿਊਸਕ ਪਾਣੀ ਛੱਡਿਆ ਜਾ ਰਿਹਾ। ਉਸ ਛੱਡੇ ਹੋਏ ਪਾਣੀ ਦੇ ਕਰਕੇ ਆ ਜਿਹੜਾ ਪਾਣੀ ਦੇਖੋ ਕਿਵੇਂ ਹੁਣ ਆਪਦੀ ਮਾਰ ਮਾਰਨ ਲੱਗ ਗਿਆ ਪੰਜਾਬ ਦੇ ਵਿੱਚ ਸਤਲੁਜ ਦਰਿਆ। ਮੈਂ ਸਿੱਧੋਂ ਬੇਟ ਇਲਾਕੇ 'ਚ ਖੜਾ, ਇਸ ਪਾਸੇ ਮੇਰੇ ਜਗਰਾਉਂ ਹੈ, ਇਸ ਪਾਸੇ ਜਲੰਧਰ ਹੈ। ਸੋ ਇੱਥੇ ਪਾਣੀ ਨੇ ਆਪਦਾ ਰੰਗ ਜਿਹੜਾ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਜਿਹੜੇ ਸਥਾਨਕ ਇੱਥੋਂ ਦੇ ਵਾਸੀ ਆ, ਲੋਕਲ ਰਾਹ ਲੋਕ ਆ, ਉਹ ਦੱਸਦੇ ਆ ਵੀ ਪਰਸੋਂ ਪਾਣੀ ਦਾ ਫਲੋ ਜ਼ਿਆਦਾ ਸੀ, ਅੱਜ ਕੁਝ ਘਟਿਆ ਹੈ। ਸੋ ਇਹ ਦਰਿਆ ਜਦੋਂ ਵੀ ਰੋ ਆਉਂਦੇ ਨੇ, ਆਪਦੀਆਂ ਹੱਦਾਂ ਬੰਨੇ ਤੋੜ ਕੇ ਦਰਿਆ ਸਭ ਕੁਝ ਤਹਿਸ ਨਹਿਸ ਕਰ ਜਾਂਦਾ ਹੈ। ਹਰ ਵਾਰ ਦੀ ਤਰ੍ਹਾਂ ਇਸ ਪਿੰਡਾਂ ਦੇ ਵਿੱਚ ਵੀ ਬਹੁਤ ਨੁਕਸਾਨ ਹੁੰਦਾ ਸਾਡੇ, ਤੇ ਮਹਾਰਾਜ ਕਰੇ ਇਸ ਵਾਰ ਨੁਕਸਾਨ ਤੋਂ ਬਚਾ ਰਵੇ। ਪਰ ਜੋ ਲੋਕਲ ਪ੍ਰਸ਼ਾਸਨ ਹੈ, ਉਹਨੇ ਸਿਰਫ ਤੇ ਸਿਰਫ ਸਤਰਕਤਾ ਵਰਤਣ ਨੂੰ ਕਿਹਾ, ਲੋਕਾਂ ਨੂੰ ਧਿਆਨ ਰੱਖਣ ਨੂੰ ਕਿਹਾ। ਕੈਮਰੇ ਤੇ ਇਸ ਸਮੇਂ ਤੁਸੀਂ ਪਾਣੀ ਦੇਖ ਹੀ ਸਕਦੇ ਹੋ ਕਿ ਕਿਵੇਂ ਜਿਹੜਾ ਸਤਲੁਜ ਉਹ ਸ਼ੂਕਦਾ ਆ ਰਿਹਾ। ਇਹ ਪਾਣੀ ਦਰਿਆ ਐ ਨਹੀਂ ਹੁੰਦਾ ਵੀ ਦਰਿਆ ਨਹਿਰ ਫੁੱਲ ਹੋ ਜਿਵੇਂ ਹੋ ਜਾਂਦੀ ਹੈ, ਦਰਿਆਵਾਂ ਦੇ ਬੰਨ ਨਹੀਂ ਹੁੰਦੇ। ਇਹ ਪਾਣੀ ਦੀ ਸਪੀਡ ਤੁਹਾਨੂੰ ਇਦਾਂ ਲੱਗ ਰਹੀ ਹੈ, ਪਰ ਬਹੁਤ ਤੇਜ਼ੀ ਨਾਲ ਇਹ ਪਾਣੀ ਅੱਗੇ ਜਿਹੜਾ ਜਾ ਰਿਹਾ। ਇਸ ਪਾਸੇ ਸੱਜੇ ਹੱਥ ਉਹ ਜਿੱਥੇ ਆਂਟ ਲੱਗਦੀ ਹੈ, ਜਦੋਂ ਪਾਣੀ ਇੱਥੇ ਵੱਜਦਾ ਹੈ ਤਾਂ ਹੌਲੀ ਹੌਲੀ ਇਹ ਸਾਰੀ ਜਿਹੜੀ ਜਗ੍ਹਾ ਉਹ ਕਵਰ ਕਰ ਲੈਂਦਾ ਹੈ। ਜਿਸ ਪਾਸੇ ਕੈਮਰਾ ਹੈ, ਇਸ ਪਾਸੇ ਛਿਪਦਾ ਪੰਜਾਬ ਹੈ, ਜਾਣੀ ਕਿ ਪਾਕਿਸਤਾਨ ਹੈ। ਇਹ ਪਾਣੀ ਇੱਥੋਂ ਨਿਕਲ ਕੇ ਸਾਰਾ ਪਾਕਿਸਤਾਨ ਨੂੰ ਚਲਾ ਜਾਣਾ। ਤੇ ਤੁਹਾਨੂੰ ਜ਼ੂਮ ਕਰਕੇ ਉੱਥੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਲੋਕਲ ਲੋਕ ਨੇ, ਉਹਨਾਂ ਦੇ ਦੱਸਣ ਮੁਤਾਬਕ ਉੱਥੇ ਇੱਕ ਮੁੰਡਾ ਵੀ ਡੁੱਬਣ ਦੀ ਖਬਰ ਆ ਰਹੀ ਆ, ਉਹ ਦੂਜੇ ਪਾਰ ਆ। ਉੱਥੇ ਕੁਝ ਲੋਕ ਖੜੇ, ਤੁਹਾਨੂੰ ਕੈਮਰੇ ਤੇ ਜੇ ਦਿਖਾਈ ਦੇ ਸਕਣ ਤਾਂ ਮੈਂ ਚਾਹਾਂਗਾ ਕਿ ਉਹ ਦਿਖ ਜਾਣ। ਤੇ ਉੱਥੇ ਇੱਕ ਨੌਜਵਾਨ ਦੇ ਡੁੱਬਣ ਦੀ ਵੀ ਖਬਰ ਹੈਗੀ ਹੈ। ਅੱਜ ਦੇ ਜਿਹੜਾ ਟਾਈਮ ਹੈ, ਲੋਕਾਂ ਨੂੰ ਡਰਨ ਜਾਂ ਘਾਬਰਨ ਦੀ ਜ਼ਰੂਰਤ ਨਹੀਂ, ਹਾਂ ਸਤਰਕ ਰਹਿਣ ਦੀ ਜ਼ਰੂਰਤ ਹੈ। ਸੋ ਪੰਜਾਬੀ ਸਤਰਕ ਰਹਿਣ, ਕਿਉਂਕਿ ਇਸ ਵਾਰ ਹੜ੍ਹ ਪੰਜਾਬ ਦੇ ਵਿੱਚ ਦਸਤਕ ਦੇਣਗੇ। ਇੱਕ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਤੁਹਾਡੇ ਨਾਲ ਮੈਂ ਦੱਸਣੀ ਚਾਹ ਰਿਹਾ ਕਿ ਇਹ ਹੜ੍ਹ ਕਿਉਂ ਆਏ ਜਾਂਦੇ ਨੇ। ਅੱਜ ਦਰਿਆਵਾਂ ਦੇ ਵਿੱਚ ਸੱਤਰ ਅੱਸੀ ਹਜ਼ਾਰ ਕਿਊਸਕ ਪਾਣੀ ਪਰ ਡੇ ਆ ਰਿਹਾ ਹੈ। ਸੋ ਜਿਹੜਾ ਸਤਲੁਜ ਹੈ, ਇਹ ਨਾਰਮਲ ਪੰਜਾਹ ਹਜ਼ਾਰ ਕਿਊਸਕ ਪਾਣੀ ਦੀ ਸ਼ਮਤਾ ਰੱਖਦਾ ਹੈ, ਤੇ ਅਸੀਂ ਜਦੋਂ ਅੱਸੀ ਹਜ਼ਾਰ ਪਾਣੀ ਆ ਰਿਹਾ ਤਾਂ ਛੱਡ ਅਸੀਂ ਤੀਹ ਪੈਂਤੀ ਹਜ਼ਾਰ ਕਿਉਂ ਰਹੇ ਹਾਂ? ਇਹ ਵੱਡਾ ਸਵਾਲ ਹੈ। ਇਹ ਸਵਾਲ ਜਿਹੜਾ B B M B board, Bhakra Beas management board ਤੇ ਬਣਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਕੁਝ ਲੋਕਲ ਜਿਹੜੇ ਵੀਰ ਹੈ, ਇਹ ਵੀ ਇੱਥੇ ਬੈਠੇ ਆ। ਇਸ ਪਾਸੇ ਡੰਗਰ ਪਸ਼ੂ ਮਈਆਂ ਤੁਸੀਂ ਦੇਖ ਸਕਦੇ ਹੋ, ਨਾਲ ਹੀ ਮਿਰਚਾਂ ਦੀ ਖੇਤੀ ਜਿਹੜੀ ਕੀਤੀ ਗਈ ਹੈ। ਇਹ ਬੰਨ ਦੇ ਅੰਦਰ ਹੈ, ਇਹ ਤਸਵੀਰਾਂ ਬੰਨ ਦੇ ਅੰਦਰ ਦੀਆਂ ਤਸਵੀਰਾਂ ਨੇ। ਜਿਹੜੇ ਲੋਕਲ ਲੋਕ ਆ ਇੱਥੇ ਆਪਦੀ ਰੋਜ਼ੀ ਰੋਟੀ ਦੇ ਲਈ ਇਹ ਡੰਗਰ ਪਸ਼ੂ ਜਾਂ ਫਿਰ ਮਾੜੀ ਮੋਟੀ ਜਿਹੜੀ ਕੋਈ ਸਬਜ਼ੀ ਵਗੈਰਾ ਉਹ ਬੀਜ ਲੈਂਦੇ ਆ। ਆਓ ਤੁਹਾਨੂੰ ਨਾਲ ਨਾਲ ਅੱਗੇ ਚੱਲਦੇ ਆ ਤੇ ਨਾਲ ਨਾਲ ਤੁਹਾਨੂੰ ਮੈਂ ਉੱਥੇ ਤੱਕ ਜਾ ਕੇ ਦਰਿਆ ਦੇ ਹਾਲਾਤ ਦਿਖਾਉਣੇ ਚਾਹੁੰਦਾ। ਜਦੋਂ ਤੇਈ ਦੇ ਵਿੱਚ ਪਾਣੀ ਆਇਆ ਤਾਂ ਜਿਹੜੀਆਂ ਆਹ ਪਾਈਆਂ ਹੋਈਆਂ ਡੰਗਰਾਂ ਵਾਸਤੇ ਛੰਨਾਂ, ਇਹ ਸਾਰੀਆਂ ਚੱਕਣੀਆਂ ਪੈ ਗਈਆਂ ਸੀ ਕਿਉਂਕਿ ਪਾਣੀ ਬੰਨ ਦੇ ਬਿਲਕੁਲ ਨਾਲ ਲੱਗ ਗਿਆ ਸੀ। ਇੱਥੇ ਵੀ ਪਾਣੀ ਨੇ ਬਹੁਤ ਮਾਰ ਜਿਹੜੀ ਕੀਤੀ ਸੀ। ਸੋ ਪ੍ਰਮਾਤਮਾ ਕਰੇ ਇਸ ਵਾਰ ਇਦਾਂ ਦਾ ਕੋਈ ਵੀ ਜਿਹੜੇ ਹਾਲਾਤ ਸਾਨੂੰ ਦੇਖਣ ਨੂੰ ਉਹ ਨਾ ਮਿਲਣ। ਸੋ ਮਾਲਕ ਅੱਗੇ ਇਹੀ ਅਰਦਾਸ ਹੈ, ਪਰ ਹਾਲਾਤ ਬਣੇ ਖੜੇ ਨੇ। ਇਹ ਮੈਂ ਤੁਹਾਨੂੰ ਡਰਾਉਣ ਲਈ ਨਹੀਂ ਕਹਿ ਰਿਹਾ, ਇਹ ਸੱਚਾਈ ਹੈ। ਪੰਜਾਬ 'ਚ ਹੜ੍ਹਾਂ ਨੇ ਦਸਤਕ ਦੇ ਦਿੱਤੀ ਹੈ। ਇੱਕ ਵਾਰ ਫਿਰ ਪੰਜਾਬ ਡੁੱਬਣ ਨੂੰ ਤਿਆਰ ਹੈ। ਜਦੋਂ ਵੀ ਪੰਜਾਬ ਨੂੰ ਪਾਣੀ ਮਿਲਿਆ ਤਾਂ ਪੰਜਾਬ ਨੂੰ ਹੜ੍ਹਾਂ ਦੇ ਰੂਪ ਦੇ ਵਿੱਚ ਹੀ ਪਾਣੀ ਮਿਲਿਆ। ਕਦੇ ਵੀ ਸਾਨੂੰ ਖੁੱਲ੍ਹ ਕੇ ਪਾਣੀ ਜਿਹੜਾ ਉਹ ਸਾਡਾ ਉੱਪਰੋਂ ਆਇਆ ਤੇ ਉਹ ਸਾਡਾ ਨਹੀਂ ਹੋਇਆ। ਪਾਣੀ ਦੀਆਂ ਮੌਜਾਂ ਹਰਿਆਣਾ ਤੇ ਰਾਜਸਥਾਨ ਲੁੱਟਦੇ ਰਹਿੰਦੇ ਨੇ, ਪੰਜਾਬ ਤਾਂ ਡੁੱਬਣ ਨੂੰ ਰੱਖਿਆ। ਰਿਪੇਰੀਅਨ ਲਾ ਕੀ ਕਹਿੰਦਾ ਕਿ ਪਾਣੀ ਜਿੱਥੇ ਮਾਰ ਕਰਦਾ ਉਹ ਪਾਣੀ ਉੱਥੋਂ ਦਾ, ਪਰ ਅੱਜ ਤੱਕ ਸਾਨੂੰ ਪਾਣੀਆਂ ਦੀ ਰਾਇਲਟੀ ਦਸ ਪੈਸੇ ਵੀ ਨਹੀਂ ਮਿਲੀ। ਸੋ ਇਸ ਲਈ ਇਹ ਬੜਾ ਜਿਹੜਾ ਖਤਰਨਾਕ ਟ੍ਰੈਂਡ ਹੈ। ਅਸੀਂ ਹੌਲੀ ਹੌਲੀ ਕੈਮਰਾ ਘੁਮਾ ਕੇ ਤੁਹਾਨੂੰ ਛਿਪ ਦੇ ਪਾਸੇ ਜਿੱਥੇ ਇਹ ਜਾ ਰਿਹਾ ਆ, ਦੇਖੋ ਕਿੰਨੀ ਤੇਜ਼ੀ ਨਾਲ ਇੱਥੋਂ ਪਾਣੀ ਨੇ ਆ ਜਿਹੜੇ ਮਿੱਟੀ ਦੇ ਢਿੱਗ ਵੱਢੇ ਆ। ਇਦੋਂ ਅੱਗੇ ਜਾਣਾ ਵੀ ਖਤਰਨਾਕ ਹੈ, ਇਸ ਲਈ ਨਹੀਂ ਜਾਵਾਂਗੇ। ਹੁਣ ਪਾਣੀ ਦੀ ਸਪੀਡ ਜਿਹੜੀ ਇੱਥੇ ਜ਼ਰੂਰ ਘਟੀ ਹੈ ਪਰਸੋਂ ਨਾਲੋਂ। ਤੇ ਹੁਣ ਤੁਹਾਨੂੰ ਕੈਮਰਾ ਜ਼ੂਮ ਕਰਕੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉੱਥੇ ਉਸ ਪਿੰਡ ਦੇ ਵਿੱਚ, ਖੁਰਸ਼ੈਦਪੁਰਾ ਪਿੰਡ ਵੱਜਦਾ, ਇੱਥੇ ਇੱਕ ਮੁੰਡੇ ਦੇ ਡੁੱਬਣ ਦੀ ਖਬਰ ਜਿਹੜੀ ਸਾਡੇ ਤੱਕ ਆ ਰਹੀ ਹੈ। ਜ਼ੂਮ ਦੇ ਵਿੱਚ, ਇਹ ਦਰਿਆਓਂ ਪਾਰ ਦੀ ਗੱਲ ਹੈ, ਜ਼ੂਮ ਦੇ ਵਿੱਚ ਤੁਹਾਨੂੰ ਲੋਕ ਖੜੇ ਦਿਖਾਈ ਦੇ ਸਕਦੇ ਆ, ਦੇ ਰਹੇ ਹੋਣਗੇ। ਇੱਥੇ ਜਿਹੜੇ ਆ ਲੋਕਲ ਵੀਰ ਆ, ਇਹਨਾਂ ਦੇ ਦੱਸਣ ਮੁਤਾਬਕ ਇੱਥੇ ਇਹ ਇੱਕ ਨੌਜਵਾਨ ਡੁੱਬਣ ਕਰਕੇ ਉਹਦੀ ਮੌਤ ਹੋ ਗਈ ਹੈ। ਇਹ ਸਾਨੂੰ ਸਿਰਫ ਤੇ ਸਿਰਫ ਲੋਕਲ ਜਿਹੜੇ ਲੋਕ ਆ ਇਹਨਾਂ ਨੇ ਜਾਣਕਾਰੀ ਜਿਹੜੀ ਮੁਹੱਈਆ ਕਰਵਾਈ ਹੈ। ਤੇ ਹੁਣ ਤੁਸੀਂ ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ। ਆ ਸਾਰਾ ਵੱਢਣ ਲੱਗ ਗਿਆ ਪਾਣੀ, ਆ ਦਰਿਆ ਵੱਢਣ ਲੱਗ ਗਿਆ, ਤੁਸੀਂ ਦੇਖ ਲਓ, ਹੈਨਾ। ਸੋ ਸਤਲੁਜ ਵੀ ਚੜਨ ਦੇ ਵੱਲ ਹੋ ਗਿਆ। ਸਤਲੁਜ ਦੇ ਵਿੱਚ ਵੀ ਤੂਫਾਨ, ਉਫਾਨ ਮਾਫ ਕਰਿਓ, ਅਤੇ ਹੜ੍ਹ ਉਹ ਆ ਸਕਦੇ ਨੇ। ਆ ਜਿਹੜਾ ਪੁਲ ਹੈ ਜਿਹੜਾ ਕਿ ਮਾਲਵੇ ਨੂੰ ਦੁਆਬੇ ਨਾਲ ਜੋੜਦਾ ਹੈ, ਹੌਲੀ ਹੌਲੀ ਕੈਮਰਾ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਆ। ਆਹ ਪੁਲ ਜਿਹੜਾ ਕਿ ਮਾਲਵੇ ਨੂੰ ਦੁਆਬੇ ਨਾਲ ਜੋੜ ਰਿਹਾ ਹੈ, ਹਨਾ। ਇਹਦੇ ਸਿਰਫ ਜੇ ਸਿਰਫ ਦੋ ਜਾਂ ਤਿੰਨ ਜਿਹੜੀਆਂ ਆਹ ਪੁਲੀਆਂ ਹੁੰਦੀਆਂ ਨੇ, ਇਹਨਾਂ ਦੇ ਥੱਲੇ ਪਾਣੀ ਹੁੰਦਾ। ਪਰ ਇਸ ਵਾਰ ਤੁਸੀਂ ਦੇਖੋ ਵੀ ਪਾਣੀ ਪੂਰਾ ਭਰ ਕੇ ਦਰਿਆ ਚੱਲ ਰਿਹਾ ਤੇ ਹਜੇ ਇਹ ਪਾਣੀ ਹੋਰ ਆਵੇਗਾ। ਜੋ ਸਾਡੇ ਕੋਲੇ ਜਾਣਕਾਰੀ ਹੈ ਕਿ ਜਦੋਂ ਥੋੜੇ ਦਿਨਾਂ ਦੇ ਵਿੱਚ ਭਾਖੜੇ ਦਾ ਪੱਧਰ ਖਤਰੇ ਦੇ ਲੈਵਲ ਤੇ ਪਹੁੰਚ ਗਿਆ ਤਾਂ ਫਿਰ ਗੇਟ ਜਿਹੜੇ ਖੋਲ ਦਿੱਤੇ ਜਾਣਗੇ, ਫਿਰ ਇਹ ਪਾਣੀ ਹੋਰ ਨੁਕਸਾਨ ਕਰੂਗਾ। ਇੱਥੋਂ ਤੁਸੀਂ ਸੀਨ ਦੇਖ ਸਕਦੇ ਹੋ, ਕਿੰਨਾ ਪਿਆਰਾ ਸੀਨ ਹੈ, ਕੁਦਰਤ ਕਿੰਨੀ ਬਲਵਾਨ ਅਤੇ ਕਿੰਨੀ ਖੂਬਸੂਰਤ ਹੈ। ਸੋ ਕੁਦਰਤ ਦੇ ਆਨੰਦ ਮਾਣਿਆ ਕਰੋ, ਪਰ ਇਹ ਕੁਦਰਤ, ਇਹ ਪਾਣੀ, ਇਹ ਦਰਿਆ ਜਦੋਂ ਆਪਦਾ ਭਿਆਨਕ ਰੂਪ, ਵਿਰਾਟ ਰੂਪ ਅਖਤਿਆਰ ਕਰਦੇ ਨੇ ਤਾਂ ਫਿਰ ਸਭ ਕੁਝ ਤਹਿਸ ਨਹਿਸ ਕਰ ਦਿੰਦੇ ਨੇ।
ਸੋ ਪਾਣੀ ਦੇ ਵਿਚਕਾਰ ਤੁਸੀਂ ਦੇਖੋ, ਬਿਲਕੁਲ ਵਿਚਕਾਰ ਹੈ ਨਾ, ਆ ਜਿਹੜਾ ਝਾੜ ਛਿੱਛੜ ਜਿਹਾ ਖੜਾ ਹੈ, ਇਹ ਸਾਰਾ ਕੁਝ ਪਾਣੀ ਨੇ ਜਿੰਨਾ ਹੈ ਇੱਥੋਂ ਵਹਾ ਕੇ ਲੈ ਜਾਣਾ ਹੈ। ਸੋ ਹੜ੍ਹਾਂ ਦੀ ਫੇਰ ਤਿਆਰੀ ਹੈ। ਸੋ ਹੌਲੀ ਹੌਲੀ ਕੈਮਰਾ ਘੁਮਾ ਕੇ ਅਸੀਂ ਤੁਹਾਨੂੰ ਇਸ ਪਾਸੇ ਦਿਖਾਉਣੇ ਆ, ਜਿਹੜੇ ਲੋਕਲ ਲੋਕ ਨੇ ਉਹ ਮੱਛੀਆਂ ਵਗੈਰਾ ਵੀ ਦਰਿਆ ਚੋਂ, ਕਿਉਂਕਿ ਪਾਣੀ ਆਇਆ ਹੋਇਆ, ਉਹ ਫੜਦੇ ਹੋਏ ਜਿਹੜੇ ਤੁਹਾਨੂੰ ਦਿਖਾਈ ਦੇ ਜਾਣਗੇ। ਇਹਨਾਂ ਦਾ ਵੀ ਆਪ ਦਾ ਸਿਸਟਮ ਹੈ। ਇਹ ਜ਼ਿਆਦਾਤਰ ਰਾਹ ਲੋਕ ਨੇ ਜਿਹੜੇ ਵੀ ਇਹ ਨੇ, ਤੇ ਇਹਨਾਂ ਦੀ ਆਪ ਦੀ ਇੱਕ ਜਿਹੜੀ ਖੂਬਸੂਰਤ ਬੋਲੀ ਹੈ ਹਨਾ, ਮੈਨੂੰ ਬੜੀ ਉਹ ਖੂਬਸੂਰਤ ਲੱਗਦੀ ਹੁੰਦੀ ਹੈ। ਤੇ ਐਂ ਹੀ ਇਹ ਮੱਛੀਆਂ ਮੁੱਛੀਆਂ ਫੜ ਲੈਂਦੇ ਨੇ ਇੱਥੋਂ ਦਰਿਆ ਦੇ ਕੰਢੇ। ਇਹਨਾਂ ਨੂੰ ਦਰਿਆਵਾਂ ਦੇ ਬਾਰੇ ਬਹੁਤ ਪਤਾ ਹੁੰਦਾ ਹੈ, ਕਿਉਂਕਿ ਕਹਿੰਦਾ ਨਾ ਦਰਿਆਵਾਂ ਦੇ ਪੁੱਤਾਂ ਨੂੰ ਸਭ ਕੁਝ ਪਤਾ ਹੁੰਦਾ ਹੈ। ਸੋ ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਲੋਕਲ ਵੀਰ ਨੇ ਮੱਛੀਆਂ ਮੁੱਛੀਆਂ ਲਈ ਜਾਲ ਸਿੱਟਿਆ ਹੋਇਆ। ਬਾਈ ਆਈ ਕੋਈ ਹੈ? ਮਿਲਿਆ ਕੁਛ? ਹਜੇ ਕੋਈ ਨਹੀਂ ਆਈ। ਸੋ ਲੈ ਵੀ ਹੁਣ ਆਪਾਂ ਤੁਹਾਨੂੰ ਇਹ ਵੀ ਲਾਈਵ ਦੇ ਵਿੱਚ ਐਂ ਦਿਖਾ ਦਾਂਗੇ, ਜਿੱਥੇ ਦਰਿਆ ਨੇ ਆਪਦੀ ਮਾਰ ਕੀਤੀ ਹੈ ਉੱਥੇ ਆ ਬਾਈਆਂ ਨੂੰ ਵੀ ਕੁਛ ਨਾ ਕੁਛ, ਕਿਉਂਕਿ ਹਰੇਕ ਬੰਦਾ ਕਿਸੇ ਆਸ ਤੇ ਉਮੀਦ ਨਾਲ ਆਉਂਦਾ। ਆ ਬਾਈ ਨੇ ਵੀ ਕਾਂਟਾ ਸਿੱਟਤਾ, ਲਓ ਜੀ ਬਈ ਹੁਣ ਆਉਂਦਾ ਕੁਛ ਜਾਂ ਨਹੀਂ ਉਹ ਦੇਖਣ ਯੋਗ ਹੋਵੇਗਾ। ਤੇ ਮੈਂ ਗੱਲ ਕਰ ਰਿਹਾ ਸੀ ਹੜ੍ਹਾਂ ਦੀ, ਪ੍ਰਮਾਤਮਾ ਕਰੇ ਇਸ ਵਾਰ ਬਚਾਅ ਹੋ ਜਾਵੇ, ਇੰਨਾ ਪਾਣੀ ਨਾ ਆਵੇ, ਪਰ ਜੋ ਰਿਪੋਰਟਾਂ ਨੇ ਉਹ ਇਹ ਨੇ ਕਿ ਹੜ੍ਹ ਇਸ ਵਾਰ ਪੂਰੇ ਵੱਡੇ ਪੱਧਰ ਤੇ ਆਵੇਗਾ। ਸੋ ਤੁਸੀਂ ਜਿਹੜੀਆਂ ਭਿਆਨਕ ਤਸਵੀਰਾਂ ਦੇਖ ਰਹੇ ਹੋ, ਕਿਉਂਕਿ ਪਾਣੀ ਪੂਰਾ ਸੂਕ ਸ਼ੂਕਦਾ ਆ ਰਿਹਾ ਸਤਲੁਜ ਦੇ ਵਿੱਚ। ਬਿਆਸ ਨੇ ਤਾਂ ਸੁਲਤਾਨਪੁਰ ਲੋਧੀ ਦੇ ਕਈ ਪਿੰਡ ਤਹਿਸ ਨਹਿਸ ਕਰਤੇ ਨੇ। ਸੋ ਸਤਲੁਜ ਹਜੇ ਓਨਾ ਨਹੀਂ ਚੜਿਆ। ਸੋ ਪ੍ਰਮਾਤਮਾ ਕਰੇ ਕਿ ਇਸ ਵਾਰ ਬਚਾਅ ਹੋ ਜਾਵੇ, ਪਰ ਜੋ ਹਾਲਾਤ ਨੇ, ਜਿਵੇਂ ਪਾਣੀ ਆ ਰਿਹਾ ਤੇ ਛੱਡ ਘਟ ਰਹੇ ਨੇ, ਉਹ ਹੜ੍ਹ ਵਾਲੇ ਬਣ ਚੁੱਕੇ ਨੇ। ਸੋ ਜਿਵੇਂ ਕੋਈ ਅਗਲੀ ਅਪਡੇਟ ਸਾਡੇ ਕੋਲੇ ਹੋਵੇਗੀ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।